ਕਰ ਲਈ ਤਿਆਰੀ ਲੁਧਿਆਣੇ ਯੂਨੀਵਰਸਿਟੀ ਮੇਲੇ ਦੀ। ਸੱਤ ਜਣੇ ਹੋਵਾਂਗੇ ਤੇ ਜਾ ਕੇ ਮੇਲਾ ਦਿਖਾਉਣੇ ਤੁਹਾਨੂੰ, ਕਿੱਦਾਂ ਕਿੱਦਾਂ ਵਧੀਆ, ਕਿਹੜੇ ਕਿਹੜੇ ਸਾਧਨ ਆਏ, ਸਾਰਾ ਇਹ ਬਲੌਗ ਦੇ ਵਿੱਚ ਦਿਖਾਵਾਂਗੇ। ਤੇ ਵਾਹਿਗੁਰੂ ਕਿਰਪਾ ਕਰੇ, ਚੜ੍ਹਦੀ ਕਲਾ ਦੇ ਵਿੱਚ ਪਹੁੰਚੀਏ ਉੱਥੇ ਤੇ ਫਿਰ ਤੁਹਾਨੂੰ ਸਾਰਾ ਇਹ ਬਲੌਗ ਦੇ ਵਿੱਚ ਦਿਖਾਵਾਂਗੇ। ਛਕ ਲਈਆਂ ਲੱਸੀਆਂ ਲੁੱਸੀਆਂ, ਹੁਣ ਚੱਲਦੇ ਆਂ। ਆਜੋ ਵੀ ਆਜੋ। ਜਿਨ੍ਹਾਂ ਨੂੰ ਉਲਟੀਆਂ ਨਹੀਂ ਆਉਂਦੀਆਂ, ਉਹ ਮਗਰ ਲੰਘ ਜਾਓ। ਇੱਕ ਇਹ ਬੜਾ ਹਿਸਾਬ ਬੱਸਾਂ ਵਾਲਿਆਂ ਨੂੰ, ਤਿੰਨ ਮਗਰ ਲੰਘਣੇ, ਸੋਨੂੰ ਮਗਰ ਬਹਿ ਜੂ ਇੱਕ।
ਕੋਈ ਨੀ, ਕੋਈ ਨੀ, ਜਿੱਥੇ ਮਰਜ਼ੀ ਬਹਿ ਜਾਓ, ਕੀ ਆ।
ਡੀਜ਼ਲ ਦੀ ਟੈਂਕੀ ਕਰਨ ਲੱਗੇ ਫੁੱਲ ਹੁਣ, ਫਿਰ ਉੱਥੋਂ ਸ਼ਹਿਰੋਂ ਪੰਪ ਤੋਂ ਪਵਾ ਕੇ ਤੇਲ ਤੇ ਇਹ ਫੁੱਲ ਕਰ ਲੈਂਦੇ, ਜਿਹੜਾ ਮੁੜ ਕੇ ਪਾਉਣ ਦੀ ਲੋੜ ਨਾ ਪਵੇ। ਤੇ ਹੁਣ ਜਾਂਦੇ ਆਂ ਉੱਥੇ, ਰਵਾਨਾ ਹੁੰਦੇ ਆਂ ਪੰਪ ਤੋਂ, ਸਿੱਧਾ ਯੂਨੀਵਰਸਿਟੀ ਜਾ ਕੇ ਮਿਲਦੇ। ਪਹੁੰਚ ਗਏ ਅਸੀਂ ਯੂਨੀਵਰਸਿਟੀ ਤੇ ਹੁਣ ਤੁਹਾਨੂੰ ਸਾਰਾ ਬਲੌਗ ਦੇ ਵਿੱਚ ਦੱਸਾਂਗੇ ਕਿੱਦਾਂ ਕਿੱਦਾਂ ਆਪਾਂ, ਅਸੀਂ ਆਏ ਪੰਜ ਜਣੇ, ਅੱਠ ਜਣੇ। ਦੂਰੋਂ ਬੜੀ ਆਏ ਵੇ, ਇਹਨਾਂ ਨੂੰ ਭੁੱਖੜਾ ਵੀ ਚੜ੍ਹ ਗਿਆ ਏ। ਪੀ ਲਾ, ਸਵਾਦ ਹੀ ਹੁੰਦਾ। ਬਾਬੇ ਦਾ ਨਾ ਕਰਾਇਓ, ਕਹਿੰਦਾ ਮੈਂ ਨਹੀਂ ਪੀਣਾ। ਜਿੰਦਾ। ਠੰਡਾ ਹੀ ਬੜਾ ਭੈਣ।
ਰਾਤੀ ਕਿਸ ਤਰ੍ਹਾਂ ਦੀ ਹੋਊਗਾ।
ਅੱਜ ਕੱਲ੍ਹ ਜੋ ਸੋਚ ਲੈਣਾ ਦਿਮਾਗ ਦੇ ਵਿੱਚ, ਉਹ ਚੀਜ਼ ਬਣੀ ਪਈ ਆ। ਫਤਿਹ ਕਿਸਾਨ ਵੀਰੋ, ਅੱਜ ਆਪਾਂ ਕਿਸਾਨੀ ਵਾਲੇ ਮੇਲੇ ਤੇ ਪਹੁੰਚੇ ਆ ਆਪਣਾ ਲੁਧਿਆਣਾ ਯੂਨੀਵਰਸਿਟੀ ਦੇ ਵਿੱਚ। ਇਹਦੇ ਵਿੱਚ ਆਪਾਂ ਤੁਹਾਨੂੰ ਵੱਖ-ਵੱਖ ਮਸ਼ੀਨਰੀਆਂ ਬਾਰੇ ਤੇ ਵੱਖ-ਵੱਖ ਚੀਜ਼ਾਂ ਬਾਰੇ ਜੋ ਕਿਸਾਨੀ ਨਾਲ ਰਿਲੇਟਡ ਹੋਊਗਾ, ਉਹਨਾਂ ਬਾਰੇ ਦੱਸਾਂਗੇ। ਅੱਜ ਹੁਣ ਤੁਹਾਨੂੰ ਅਸੀਂ ਦਿਖਾਉਣ ਲੱਗੇ ਆ ਵੀ ਕਿੱਦਾਂ ਆਪਾਂ ਖੇਤੀ, ਜਿਸ ਤਰ੍ਹਾਂ ਸਬਜ਼ੀ ਘਰੇ ਲਾਉਂਦੇ ਆ ਜਾਂ ਕੁਛ ਵੀ ਲਾਉਂਦੇ ਆ ਤੇ ਕਿਸਾਨੀ ਨਾਲ ਰਿਲੇਟਡ, ਜਿਸ ਤਰ੍ਹਾਂ ਗੰਡੋਏ ਖਾਦ ਤਿਆਰ ਕਰਨੀ ਹੋਵੇ ਤੇ ਆਪਾਂ ਤੁਹਾਨੂੰ ਡਾਕਟਰ ਸਾਹਿਬ ਨਾਲ ਮਿਲਾਉਂਦੇ ਆ।
ਪਹਿਲਾਂ ਤੇ ਤੁਸੀਂ ਜੀ ਆਪਣਾ ਦਰਸ਼ਕਾਂ ਨੂੰ ਨਾਂ ਦੱਸੋ ਤੇ ਕੰਪਨੀ ਦਾ ਨਾਂ ਕੋਈ ਵੀ, ਸਾਰਾ ਆਪਦਾ ਇੰਟਰੋਡਕਸ਼ਨ ਦੇ ਕੇ ਤੇ ਬਾਅਦ।
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਹੈ ਜੀ ਗੁਰ ਰਜਨੀਸ਼ ਤੇ ਸਾਡੀ ਜਿਹੜੀ ਸੰਸਥਾ ਉਹਦਾ ਨਾਮ ਹੈ ਪੰਜਾਬ ਵਰਮੀ ਕੰਪੋਸਟਿੰਗ ਟ੍ਰੇਨਿੰਗ ਸੈਂਟਰ। ਅਸੀਂ ਪੰਜਾਬ ਦੇ ਕਿਸਾਨਾਂ ਨੂੰ ਹੋਕਾ ਦੇ ਰਹੇ ਹਾਂ ਕਿ ਉਹ ਜੈਵਿਕ ਖੇਤੀ ਵੱਲ ਆਉਣ, ਜ਼ਹਿਰਾਂ ਨੂੰ ਛੱਡਣ ਤੇ ਆਪਣੀ ਖਾਦ ਖੁਦ ਬਣਾਉਣ। ਆਪਾਂ ਜਿਹੜੀ ਰੂੜੀਆਂ ਆਪਣੇ ਪਿੰਡਾਂ ਦੇ ਵਿੱਚ ਰੁਲਦੀਆਂ ਰਹਿੰਦੀਆਂ ਨੇ ਤੇ ਕਈ ਵਾਰ ਤਾਂ ਕਲੇਸ਼ ਦਾ ਕਾਰਨ ਵੀ ਬਣਦੀਆਂ ਨੇ ਪਿੰਡਾਂ ਦੇ ਵਿੱਚ, ਤੇ ਕਿਉਂ ਨਾ ਅਸੀਂ ਉਸ ਰੂੜੀ ਤੋਂ ਗੰਡੋਆ ਖਾਦ ਬਣਾਈਏ ਕਿ ਜਿਹੜੀ ਕਿ ਆਪਣੀ ਆਮ ਰੂੜੀ ਨਾਲੋਂ 10 ਤੋਂ 11 ਗੁਣਾ ਬਿਹਤਰ ਮੰਨੀ ਗਈ ਆ।
ਹਾਂਜੀ
ਉਹਦੇ ਵਿੱਚ ਸਾਰੇ ਉਹ ਪੌਸ਼ਟਿਕ ਤੱਤ ਨੇ ਜਿਹੜੇ ਆਪਾਂ ਨੂੰ ਜਿਹੜੀਆਂ ਰਸਾਇਣਿਕ ਖਾਦਾਂ 'ਚ ਮਿਲਦੇ ਨੇ, ਉਹ ਆਪਾਂ ਆਪਣੇ ਘਰ ਹੀ ਤਿਆਰ ਕਰ ਸਕਦੇ ਹਾਂ।
ਹਾਂਜੀ
ਆਪਣੇ ਘਰ ਤੋਂ ਹੀ ਸ਼ੁਰੂਆਤ ਕਰੀਏ, ਆਪਣੇ ਇੱਕ ਖੇਤ ਨੂੰ, ਦੋ ਖੇਤਾਂ ਨੂੰ ਆਪਾਂ ਤਿਆਰ ਕਰੀਏ। ਉਹ ਜਦੋਂ ਖੇਤ ਤੁਹਾਡੇ ਤਿਆਰ ਹੋਣ, ਤੁਸੀਂ ਹੋਰ ਫਾਰਮਰਸ ਨੂੰ ਜੋੜ ਸਕਦੇ ਹੋ। ਤੁਸੀਂ ਆਪਣੇ ਲਈ ਤਾਂ ਬਣਾ ਹੀ ਰਹੇ ਹੋ, ਜੇਕਰ ਆਪਣੇ ਤੋਂ ਜ਼ਿਆਦਾ ਬਣਦੀ ਆ ਤਾਂ ਹੋਰ ਫਾਰਮਰ ਨੂੰ ਵੇਚ ਕੇ ਇੱਕ ਅਲੱਗ ਜਿਹੜੀ ਤੁਹਾਡੀ ਆਮਦਨ ਆ ਉਹਦਾ ਸਰੋਤ ਵੀ ਪੈਦਾ ਕਰ ਸਕਦੇ
ਹਾਂਜੀ ਹਾਂਜੀ। ਇਹ ਆਪਾਂ ਇਸ ਕਰਕੇ ਬਣਾਉਣਾ, ਜਿਸ ਤਰ੍ਹਾਂ ਆਪਾਂ ਘਰਾਂ ਦੇ ਵਿੱਚ ਸਬਜ਼ੀ ਅਜੇ ਆਪਾਂ ਪਹਿਲਾਂ ਉਪਰਾਲਾ ਸ਼ੁਰੂ ਕਰਨ ਲੱਗੇ ਵੀ ਘਰਾਂ ਦੇ ਵਿੱਚ ਜਦੋਂ ਸਬਜ਼ੀ ਖਾਣ ਵਾਲੀ ਆਪਾਂ ਬੀਜਦੇ ਆ, ਉਹਦੇ ਵਾਸਤੇ ਤਾਂ ਕਿਸਾਨ ਇੰਨਾ ਕੁ ਉਪਰਾਲਾ ਕਰਨ।
ਹੋ। ਬਿਲਕੁਲ ਬਿਲਕੁਲ ਬਿਲਕੁਲ, ਆਪਣੇ ਜਿਹੜਾ ਹੈਗਾ ਕਿਸਾਨ ਉਹ ਕਰ ਸਕਦਾ ਜੀ, ਆਪਣੇ ਵਾਸਤੇ ਤਾਂ ਐਟਲੀਸਟ ਬਣਾ ਹੀ ਸਕਦਾ।
ਹਾਂਜੀ ਹਾਂਜੀ। ਇਹ ਕਿੱਦਾਂ ਤਿਆਰ ਹੋਊਗੀ ਜੀ? ਮਾੜਾ ਮਾੜਾ ਮੋਟਾ ਮੋਟਾ ਦੱਸ ਦਿਓ।
ਇਹ ਸਰ ਇਹਦੇ ਵਿੱਚ ਗੰਡੋਆ ਇੱਕ ਵਿਸ਼ੇਸ਼ ਨਸਲ ਦਾ ਜਿਹੜਾ ਹੈਗਾ ਗੰਡੋਆ ਹੁੰਦਾ ਜੀ।
ਹਾਂਜੀ,
ਉਹ ਗੰਡੋਆ ਜਿਹੜਾ ਹੈਗਾ ਉਹਨੂੰ ਆਪਾਂ ਜਿਹੜਾ ਗੋਹਾ ਹੈਗਾ ਉਹਦੇ ਉੱਤੇ ਆਪਾਂ ਰੱਖਦੇ ਹਾਂ ਜੀ, ਉਹ ਉਹਨੂੰ ਖਾਂਦਾ ਹੈ। ਉਹ ਖਾ ਕੇ ਜਿਹੜੀ ਬਿੱਠ ਕਰਦਾ ਉਹ ਖਾਦ ਦਾ ਰੂਪ, ਉਹਨੂੰ ਆਪਾਂ ਖਾਦ ਕਹਿੰਦੇ ਆ, ਵਰਮੀ ਕੰਪੋਸਟ ਜਾਂ ਗੰਡੋਆ ਖਾਦ।
ਠੀਕ ਹੈ ਜੀ, ਠੀਕ ਹੈ ਜੀ,
ਇਹ ਜਿਹੜੀ ਖਾਦ ਹੈਗੀ ਆ, ਇਹ ਜਦੋਂ ਆਪਾਂ ਗੰਡੋਏ ਨੂੰ ਗੋਹੇ ਦੇ ਉੱਪਰ ਰੱਖ ਦਿੰਨੇ ਆ, ਗੋਹੇ ਨੂੰ ਪਹਿਲਾਂ ਆਪਾਂ ਤਿਆਰ ਕਰਨਾ ਹੁੰਦਾ।
ਠੀਕ
ਤਾਜ਼ਾ ਗੋਹਾ ਇਹਦੇ ਲਈ ਆਪਾਂ ਯੂਜ਼ ਕਰਨਾ, ਕੋਈ ਰੂੜੀ ਵਾਲਾ ਪੁਰਾਣਾ ਕਾਲਾ ਗੋਹਾ ਨਹੀਂ ਯੂਜ਼ ਕਰਨਾ।
ਠੀਕ ਹੈ ਜੀ।
ਤਾਜ਼ੇ ਗੋਹੇ ਨੂੰ ਸਭ ਤੋਂ ਪਹਿਲਾਂ ਆਪਾਂ ਠੰਡਾ ਕਰਨਾ ਤਾਂ ਕਿ ਉਹਦੇ ਵਿੱਚੋਂ ਗਰਮੀ ਔਰ ਉਹਦਾ ਜਿਹੜਾ ਐਸਿਡਿਕ ਹੈਗਾ ਪਣ, ਤੇਜ਼ਾਬੀ ਪਣ ਹੈ, ਉਹ ਘਟ ਜਾਵੇ, ਲੈਸ ਹੋ ਜਾਵੇ, ਖਤਮ ਹੋ ਜਾਵੇ।
ਹਾਂਜੀ, ਠੀਕ ਹੈ,
ਉਸ ਤੋਂ ਬਾਅਦ ਅਸੀਂ ਗੰਡੋਆ ਛੱਡ ਦੇਣਾ, ਗੰਡੋਆ ਛੱਡ ਕੇ ਉਹਨੂੰ ਢੱਕ ਦੇਣਾ।
ਠੀਕ ਹੈ ਜੀ। ਇਹ ਗੋਹਾ ਜਿਹੜਾ ਤਾਜ਼ਾ ਵਾ ਆਪਾਂ ਕਿੰਨੇ ਦਿਨ ਰੱਖਣਾ ਜੀ ਕਹਿੰਦੇ?
ਇਹ ਆਪਾਂ 10 ਦਿਨ ਤੋਂ ਲੈ ਕੇ 30-35 ਦਿਨ ਪੁਰਾਣਾ ਗੋਹਾ ਵਰਤ ਸਕਦੇ ਹਾਂ।
ਠੀਕ ਹੈ ਜੀ,
ਇਹਨੂੰ ਆਪਾਂ ਪਿੱਟ ਬਣਾਉਣੀ ਆ 4 ਫੁੱਟ ਚੌੜੀ ਤੇ ਲੰਬਾਈ ਆਪਾਂ ਕੋਈ ਵੀ ਰੱਖ ਸਕਦੇ ਹਾਂ, ਤੇ ਉਹਦੇ ਵਿੱਚ ਆਪਾਂ ਇਹਨੂੰ ਗੰਡੋਏ ਨੂੰ ਰੱਖ ਦੇਣਾ, ਠੀਕ ਹੈ, ਗੋਹੇ ਦੇ ਨਾਲ ਉਹਨੇ ਖਾਈ ਜਾਣਾ ਤੇ ਉੱਪਰ ਆ ਕੇ ਜਿਹੜੀਆਂ ਬਿੱਠਾਂ ਕਰੀ ਜਾਣੀਆਂ, ਉਹ ਬਿੱਠਾਂ ਉਹਦੀ ਖਾਦ ਹੈ।
ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ,
35ਵੇਂ 40ਵੇਂ ਦਿਨ ਅਸੀਂ ਉੱਪਰੋਂ ਲੇਅਰ ਬਾਈਜ਼ ਲੇਅਰ ਉਤਾਰਦੇ ਰਹਿਣਾ, ਖਾਦ ਕਰਦੇ ਕਰਦੇ 3 ਮਹੀਨੇ ਚੋਂ ਪੂਰਾ ਖਾ ਕੇ ਜਿਹੜਾ ਹੈਗਾ ਇਹਨੂੰ ਖਾਦ ਦੇ ਰੂਪ ਚ ਪਰਿਵਰਤਿਤ ਕਰ ਦੇਗਾ।
ਉਤਾਰ ਦੇ। ਠੀਕ ਹੈ, ਠੀਕ ਹੈ ਜੀ। ਤੇ ਤੁਹਾਡੀ ਕੀ ਇਹ ਆ ਹੁਣ ਤੁਸੀਂ ਤਿਆਰ ਕੀਤੀ ਪਈ ਆ ਕਿ ਜਿਹੜੇ ਸ਼ੁਰੂ ਆ ਪ੍ਰੋਸੀਜਰ?
ਨਹੀਂ, ਇਹ ਸਾਡੇ ਗੰਡੋਏ ਨੇ ਜੀ, ਇਹ ਸਾਡੇ ਹੈਗੇ ਨੇ ਗੰਡੋਏ ਜਿਹੜੇ ਆਪਣੇ ਖਾਦ ਬਣਾਉਣ ਲਈ ਕੰਮ ਆਉਂਦੇ ਨੇ, ਠੀਕ ਹੈ ਜੀ।
ਠੀਕ ਹੈ ਜੀ,
ਇਸ ਗੰਡੋਏ ਦੀ ਜੇਕਰ ਆਪਾਂ ਗੱਲ ਕਰੀਏ ਤੇ ਦੇਖੋ ਇਹ ਜਿਹੜੇ ਗੰਡੋਏ ਹੁੰਦੇ ਨੇ ਇਹ ਹਜੇ
ਠੀਕ ਹੈ। ਇਹ ਗਡੋਏ ਤੁਸੀਂ ਪੈਦਾ ਕਰਦੇ ਕਿ ਇਸ ਤਰ੍ਹਾਂ ਹਾਂਜੀ, ਮਿੱਟੀ ਦੇ ਵਿੱਚ।
ਇਹ ਗੰਡੋਏ ਆਪਣੇ ਆਪ ਪੈਦਾ ਹੁੰਦੇ ਰਹਿੰਦੇ ਨੇ, ਜਿਵੇਂ ਸਾਡਾ ਕੰਮ ਹੈਗਾ ਉੱਥੇ ਪੈਦਾ ਹੁੰਦੇ ਰਹਿੰਦੇ ਨੇ। ਜੇਕਰ ਤੁਸੀਂ ਇੱਕ ਵਾਰ ਲੈ ਜਾਣਾ ਗੰਡੋਏ ਨੇ, ਕਿਸਾਨ ਸਾਡੇ ਕੋਲ ਇੱਕ ਵਾਰ ਲੈ ਜਾਂਦਾ ਤਾਂ ਸਾਡੇ ਕੋਲ ਕਿਸਾਨ ਜਿਹੜਾ ਹੈਗਾ ਉਹ ਇਹ ਗੰਡੋਆ ਹਰ 3 ਮਹੀਨੇ ਬਾਅਦ ਡਬਲ ਕਰ ਸਕਦਾ।
ਠੀਕ ਹੈ। ਅੱਛਾ ਜੀ। ਤੇ ਕਿੰਨੇ ਦਾ ਪਊਗਾ ਆਪਾਂ ਨੂੰ ਜੇ ਆਪਾਂ?
ਇਹ ਆਪਾਂ 200 ਰੁਪਏ ਕਿਲੋ, ਇਹਨੂੰ ਆਪਾਂ ਕਲਚਰ ਕਹਿ ਦਿੰਦੇ ਹਾਂ। ਇਹ 'ਚ ਆਂਡੇ ਵੀ ਨੇ, ਬੱਚੇ ਵੀ ਨੇ, ਵੱਡੇ ਵੀ ਨੇ।
ਠੀਕ ਹੈ ਜੀ,
ਇਹ ਕਲਚਰ 200 ਰੁਪਏ ਕਿਲੋ ਜਿਹੜਾ ਹੈਗਾ ਪਏਗਾ ਤੇ ਇਹ ਤੁਹਾਡਾ 10 ਫੁੱਟ ਲੰਬੀ ਜਿਹੜੀ ਆਪਾਂ ਜੇ ਆਪਾਂ ਖੁਰਲੀ ਬਣਾਉਂਦੇ ਆ ਤਾਂ ਉਹਦੇ ਵਿੱਚ ਆਪਾਂ ਇਹਨੂੰ ਯੂਜ਼ ਕਰ ਸਕਦੇ ਹਾਂ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਚਲੋ ਕਿਸਾਨ ਵੀਰੋ, ਆਪਾਂ ਇਹ ਤੁਹਾਡੇ ਨਾਲ ਦਿਖਾਇਆ ਵੀ ਜਿਸ ਤਰ੍ਹਾਂ ਆਪਾਂ ਫਸਲਾਂ ਘਰੇ ਖਾਣ ਜੋਗੀਆਂ ਸਬਜ਼ੀਆਂ ਬੀਜਣੀਆਂ, ਉਹਨਾਂ ਵਾਸਤੇ ਇੰਨਾ ਕੁ ਉਪਰਾਲਾ ਕਰੀਏ ਤਾਂ ਜੋ ਆਪਾਂ ਜਿਹੜੀਆਂ ਜ਼ਹਿਰਾਂ ਤੋਂ ਬਚ ਸਕੀਏ ਤੇ ਘਰੇ ਖਾਣ ਜੋਗੀ ਜਿਹੜੀ ਆਪਣੀ ਸਬਜ਼ੀ ਆ ਉਹਨੂੰ ਪੈਦਾ ਕਰ ਸਕੀਏ, ਕਿਉਂਕਿ ਪਹਿਲਾਂ ਆਪਾਂ ਜੇ ਆਪਣੇ ਘਰ ਤੋਂ ਸ਼ੁਰੂ ਕਰਾਂਗੇ ਤੇ ਫੇਰ ਹੀ ਜਾ ਕੇ ਅੱਗੇ ਜਾ ਕੇ ਆਪਣਾ ਜਿਹੜਾ ਵਾ ਹੌਲੀ ਹੌਲੀ ਆਪਾਂ ਇਹਨੂੰ ਵਧਾ ਸਕਦੇ ਹਾਂ, ਕਿਉਂਕਿ ਛੋਟੇ ਕੰਮ ਤੋਂ ਸ਼ੁਰੂ ਕਰਕੇ ਫੇਰ ਹੀ ਵੱਡੇ ਨੂੰ ਇਹਨਾਂ ਦਾ ਕਰ ਸਕਦੇ ਹਾਂ।
ਉਹਦੇ ਵਾਸਤੇ ਹੀ, ਹਾਂ, ਕੋਰਸ ਨਹੀਂ, ਉਹ ਤਾਂ ਸਿਖਲਾਈ ਹੈ ਸਾਡੀ, WhatsApp channel ਤੇ ਵੀ ਹੈ ਸਾਡੀ।
ਤੇ ਆਪਣੇ ਚੈਨਲ ਦੇ ਨਾਲ ਜੁੜੇ ਰਹੋ। ਇਹ ਆਪਾਂ ਇਹਨਾਂ ਦਾ ਕਾਰਡ ਤੇ ਨੰਬਰ ਮੈਂਸ਼ਨ ਕਰ ਦਾਂਗੇ, ਜਿਹੜੇ ਵੀਰ ਨੂੰ ਜ਼ਰੂਰਤ ਹੋਈ ਉਹ ਇਹਨਾਂ ਦੇ ਨਾਲ ਸੰਪਰਕ ਕਰ ਸਕਦਾ ਹੈ। ਧੰਨਵਾਦ। ਲੈਮਕਨ ਦੇ ਹਰ ਇੱਕ ਕੰਪਨੀ ਦੇ ਆਪੋ ਆਪਣੇ ਵੱਖਰੇ ਵੱਖਰੇ ਸਟਾਲ। ਇਹ ਜੱਗੀ ਵਾਲਿਆਂ ਦੇ ਆ। ਪਾਈ ਆ। ਇਹਨਾਂ ਦੇ ਇੰਪਲੀਮੈਂਟ ਤਵੀਆਂ।
ਭਾਈ ਹੈ।
ਲਵਾਣਾ।
गुरबाज फार्म मशीनरी पेश करते हैं rich maker. Gurbaz farm machinery ने धान की
ਦਸ਼ਮੇਸ਼। ਇਹ ਉਹਨਾਂ ਯਾਰ ਹਿੰਦ ਮਸ਼ੀਨਰੀ ਵਾਲੇ ਜਿਹੜੇ ਵੀਰ ਆ, ਇੱਥੇ ਆਪਾਂ ਇਹਨਾਂ ਤੁਹਾਡੇ ਨਾਲ ਮਿਲਾਉਨੇ ਆ। ਆਜੋ। ਸਤਿ ਸ੍ਰੀ ਅਕਾਲ ਸਰ ਜੀ, ਕੀ ਹਾਲ ਚਾਲ ਜੀ?
ਬਹੁਤ ਵਧੀਆ ਜੀ, ਠੀਕ ਠਾਕ ਜੀ ਹੈ।
ਸਭ ਵਧੀਆ, ਚੜ੍ਹਦੀ ਕਲਾ ਵੀ ਯਾਰ। ਇਹ ਆਪਣੇ ਸੁਲਤਾਨਪੁਰ ਲੋਧੀ ਤੋਂ ਜੋਗਾ ਵੀਰ ਜੀ, ਤੇ ਅੱਜ ਤੁਹਾਨੂੰ ਇਹ ਵੀ ਮੇਲੇ ਬਾਰੇ ਸਾਰੀਆਂ ਗੱਲਾਂ ਦੱਸਣਗੇ, ਆਪਣੇ ਸੁਪਰ ਸੀਡਰਾਂ ਬਾਰੇ ਜੋ ਵੀ ਕੋਈ ਪੁੱਛਣਾ ਹੋਵੇ।
ਆਹ ਫੜ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪੰਜਾਬ ਯੂਨੀਵਰਸਿਟੀ ਲੁਧਿਆਣਾ ਵਿਖੇ ਪਹੁੰਚੇ ਆ। ਇੱਥੇ ਆਪਣੇ ਸੁਲਤਾਨਪੁਰ ਦੇ ਵੀਰ, ਇਹਨਾਂ ਨਾਲ ਵੀ ਤੁਹਾਨੂੰ ਰਾਬਤਾ ਕਰਾਉਣੇ ਆ, ਦੱਸਣਗੇ ਤੁਹਾਨੂੰ ਸਾਰਾ ਸੁਪਰ ਸੀਡਰ ਬਾਰੇ। ਆਜੋ ਭਾਜੀ, ਆਜੋ। ਅੱਛਾ ਭਾਜੀ, ਕਿਹੜੀ ਕਿਹੜੀ ਚੀਜ਼ ਜਿਹੜੀ ਆਪਣੀ ਇੱਥੇ ਹੁਣ ਨਵੀਂ ਆਈ ਆ ਤੇ ਕਿੱਦਾਂ ਕਿੱਦਾਂ ਸਾਰਾ ਤੁਸੀਂ ਦੱਸੋ।
ਸੰਧੂ ਸਾਹਿਬ, ਸਭ ਤੋਂ ਪਹਿਲਾਂ ਜੀ ਆਇਆਂ ਨੂੰ ਮੇਲੇ ਦੇ ਵਿੱਚ, ਔਰ ਅੱਜ ਬੜਾ ਵਧੀਆ ਸਮੇਂ ਤੇ ਤੁਸੀਂ ਲਾਈਵ ਹੋ ਰਹੇ ਆ, ਕਿਉਂਕਿ ਪੰਜਾਬ ਸਰਕਾਰ ਅੱਜ ਸਬਸਿਡੀਆਂ ਅਨਾਉਂਸ ਕਰ ਦਿੱਤੀਆਂ ਨਵੀਆਂ। ਜਿਹੜੇ ਵੀ ਵੀਰਾਂ ਨੇ ਪਰਾਲੀ ਵਾਲੀਆਂ ਮਸ਼ੀਨਾਂ ਲੈਣੀਆਂ ਵਾ, ਉੱਥੇ ਅੱਜ 13 ਤਰੀਕ ਤੋਂ ਲੈ ਕੇ 19 ਤਰੀਕ ਤੱਕ ਸਬਸਿਡੀਆਂ ਭਰਨ ਦੀ ਲਾਸਟ ਤਰੀਕ ਆ।
ਹਾਂਜੀ ਹਾਂਜੀ ਠੀਕ ਹੈ ਜੀ।
ਉਹ 'ਚ baler, mulcher, plough, surface seeder, super seeder, ਯਾਨੀ ਕਹਿਣ ਤੋਂ ਭਾਵ ਜਿੰਨੀਆਂ ਵੀ ਪਰਾਲੀ ਵਾਲੀਆਂ ਮਸ਼ੀਨਾਂ ਵਾ, ਸਾਰੀਆਂ ਤੇ ਹੀ ਸਬਸਿਡੀ ਅਵੇਲੇਬਲ ਆ।
ਹਾਂਜੀ, ਇਹ ਸਰ, ਹਾਂਜੀ, ਪਰਾਲੀ ਵਾਲੀ ਆ। ਠੀਕ ਹੈ ਜੀ।
ਅੱਜ ਕਿਸਾਨ ਵੀਰ ਅਪਲਾਈ ਕਰਨ, ਜੇ ਗਰੁੱਪ ਦੇ ਵਿੱਚ ਕਰਦੇ ਆ ਤੇ 24 ਲੱਖ ਸਬਸਿਡੀ ਮਿਲਣੀ ਆ, ਜੇ ਸਿੰਗਲ ਨਾਂ ਤੇ ਕਰਦੇ ਆ ਤਾਂ ਉਹਨਾਂ ਨੂੰ ਸਬਸਿਡੀ ਮਿਲੂਗੀ ਆਪਣੇ 50%।
ਹਾਂਜੀ, ਠੀਕ ਹੈ, ਠੀਕ ਹੈ, 50%।
ਠੀਕ ਹੈ ਜੀ, ਤੇ ਬੜੀ ਵਧੀਆ ਸਕੀਮ ਆ ਸਰਕਾਰ ਇਹ।
ਤੇ ਇੰਨਾ ਸੁਪਰ ਸੀਡਰਾਂ ਤੇ ਆਈ ਵੱਖਰੀ।
ਹਾਂ, ਇਹ ਸੁਪਰ ਸੀਡਰ ਤੇ ਜੇ ਸਿੰਗਲ ਵੀ ਅਪਲਾਈ ਕਰਦੇ ਆ, ਪਿਛਲੇ ਸਾਲ ਨਾਲੋਂ ਸੁਪਰ ਸੀਡਰ ਤੇ ਸਬਸਿਡੀ ਵੱਧ ਕੇ 1,20,000 ਹੋ ਗਈ ਆ।
ਠੀਕ ਹੈ ਜੀ। ਇਹਦੀ ਕੀਮਤ ਕਿੰਨੀ ਹੈ ਜੀ ਹੁਣ?
ਹਾਂ, ਇਹਦੀ ਕੀਮਤ ਜਿਹੜੀ ਆ ਮਾਰਕੀਟ ਦੇ ਵਿੱਚ 2,85,000 ਆ, ਅੱਜ ਮੇਲੇ ਤੇ ਅਸੀਂ 2,80,000 ਜਿਹੜੀ ਉਹਦੀ ਕੀਮਤ ਰੱਖੀ ਆ।
ਠੀਕ ਹੈ ਜੀ।
ਔਰ ਗੇਅਰ ਡਰਾਈਵ ਆ, ਕੋਈ ਚੈਨ ਚੂਨ ਦਾ ਕੋਈ ਰੌਲਾ ਨਹੀਂਗਾ।
ਹਾਂਜੀ, ਬਹੁਤ ਵਧੀਆ ਚੀਜ਼ ਹੈ ਜੀ ਇਹ। ਹਾਂਜੀ,
ਹੈਵੀ ਡਿਸਕਾਂ ਲੱਗੀਆਂ ਹੋਈਆਂ ਵਾ, ਜਿਹਦੇ ਵਿੱਚ ਮੰਨ ਲਓ ਕੋਈ ਸੀਟ ਚੌਂਕ ਹੋਣ ਦਾ ਨਹੀਂ ਹੈਗਾ। ਇੱਥੇ ਕੋਈ ਟਾਈਆਂ ਨਹੀਂ ਪਾਈਆਂ ਹੋਈਆਂ, ਸਿੱਧੇ ਪੈਪ ਆ।
ਆਹੋ, ਇਹ ਬਹੁਤ ਦਿੱਕਤ ਆਉਂਦੀ ਆ ਸਰ ਵੀ ਜਦੋਂ ਦਾਣੇ ਵਿੱਚ ਜੰਮਣ ਡੈ ਪੈਂਦੇ ਨਾ, ਇਹ ਬਹੁਤ ਵਧੀਆ ਚੀਜ਼ ਆ।
ਹਾਂ, ਇਹਦੇ ਪਿਸਤੌਲ ਦਾ ਡਿਜ਼ਾਈਨ ਹੀ ਚੇਂਜ ਕਰਤਾ ਵਾ, ਬਿਲਕੁਲ ਸਿੱਧਾ ਆ ਰਿਹਾ,
ਹਾਂਜੀ ਹਾਂਜੀ ਸਰ।
ਕਿਸਾਨ ਮੇਲਾ 2024 ਵਿੱਚ ਪਹੁੰਚੇ ਮੇਰੇ ਸਾਰੇ ਕਿਸਾਨ ਵੀਰਾਂ, ਮੇਰੀਆਂ ਭੈਣਾਂ, ਮੇਰੇ ਛੋਟੇ ਵੀਰ, ਮੇਰੇ ਬਜ਼ੁਰਗ ਜੋ ਵੀ ਇੱਥੇ ਪਹੁੰਚੇ ਨੇ, ਉਹਨਾਂ ਸਾਰਿਆਂ ਦਾ ਮੈਂ ਹੈਪੀ ਸਿੰਘ ਸ਼ਕਤੀਮਾਨ ਵੱਲੋਂ ਤੁਹਾਡਾ ਬਹੁਤ ਬਹੁਤ ਸਵਾਗਤ ਕਰਦਾ ਹਾਂ।
ਜਿਹਦੇ ਨਾਲ ਕੋਈ ਵੀ ਦਿੱਕਤ ਨਹੀਂ ਆਉਣੀ, ਬਿਲਕੁਲ ਸਿੱਧੀਆਂ ਪਾਈਪਾਂ ਵਾ। ਔਰ ਡਰਿਲ ਬਹੁਤ ਹੈਵੀ ਆ। ਤੁਸੀਂ ਦੇਖਿਆ ਹੋਊਗਾ ਨਹੀਂ ਤਾਂ ਸੀਜ਼ਨ ਤੋਂ ਬਾਅਦ ਜਦੋਂ ਡਰਿੱਲਾਂ ਜਿਹੜੀਆਂ ਵਾ ਉਹ ਟੁੱਟ ਭੱਜ ਜਾਂਦੀਆਂ ਵਾ,
ਹਾਂਜੀ ਹਾਂਜੀ,
ਤੇ ਸ਼ਕਤੀਮਾਨ ਜੋ ਕਿ ਲੈ ਕੇ ਆਇਆ ਹੈ ਤੁਹਾਡੇ ਲਈ
ਇਹ 'ਚ ਕਿਤੇ ਕਰੈਕੇਜ ਨਹੀਂ ਆਉਣੀ। ਬਹੁਤ ਹੈਵੀ ਡਰਿਲ ਆ, ਬਹੁਤ
ਬਹੁਤ ਹੈਵੀ ਡਰਿਲ।
ਬਹੁਤ ਹੀ ਵਧੀਆ ਆਫਰ, ਸਪੈਸ਼ਲ
ਹੈਵੀ ਸਟਰੋਂਗ ਆ।
ਇਹ
ਇਸੇ ਤਰ੍ਹਾਂ ਇਹ 12 ਫੁੱਟ ਦਾ ਰੂਟਾਵੇਟਰ ਆ।
ਡਿਸਕਾਊਂਟ ਤੇ ਨਾਲ ਹੀ ਨਾਲ ਤੁਸੀਂ
ਹਾਂਜੀ ਹਾਂਜੀ
12 ਫੁੱਟ ਰੂਟਾਵੇਟਰ ਇੱਥੇ ਆਪਾਂ ਪਹਿਲਾਂ ਵੀ ਵੇਚ ਰਹੇ ਆ,
ਸਬਸਿਡੀ ਵੀ ਇੱਥੇ ਕਰ ਸਕਦੇ ਹੋ, ਅਪਲਾਈ ਕਰ ਸਕਦੇ ਹੋ ਤੁਹਾਡੇ ਆਪਣੇ ਸ਼ਕਤੀਮਾਨ ਦੇ ਸਟਾਲ ਦੇ ਉੱਪਰ ਹੀ।
ਹਾਂਜੀ,
ਸੋ ਇਸ ਮੌਕੇ ਦਾ ਫਾਇਦਾ ਉਠਾਉਣ ਲਈ ਜਲਦ ਤੋਂ ਜਲਦ ਪਹੁੰਚੋ ਸ਼ਕਤੀਮਾਨ ਦੇ ਸਟਾਲ ਦੇ ਉੱਪਰ,
ਤੇ ਇੱਥੇ ਮੇਲੇ 'ਚ ਸਪੈਸ਼ਲ ਡਿਸਕਾਊਂਟ ਕੀਤਾ ਗਿਆ ਇਹਦੇ ਤੇ ਵੀ।
ਠੀਕ ਹੈ ਜੀ।
ਜੋ ਕਿ ਬਣਾ ਲਏਗਾ ਤੁਹਾਡੀ ਕਿਸਾਨੀ ਨੂੰ ਹੋਰ ਜ਼ਿਆਦਾ ਕਿਫਾਇਤੀ।
2,40,000 ਕੀਮਤ ਆ, ਅੱਜ ਮੇਲੇ 'ਚ 2,30,000 ਦਾ।
ਤੁਹਾਡਾ
2,30,000
ਹਰੇਕ ਮਸ਼ੀਨ
ਆਪਣਾ
ਹਰ ਇੱਕ
ਤੇ ਕੰਪਨੀ ਨੇ ਬਹੁਤ ਵਧੀਆ ਡਿਸਕਾਊਂਟ ਦਿੱਤੇ ਆ।
ਸ਼ਕਤੀਮਾਨ, ਤੁਹਾਡਾ ਮਾਣ ਸ਼ਕਤੀਮਾਨ।
ਡਿਸਕਾਊਂਟ ਦਿੱਤਾ ਗਿਆ।
ਸੋ ਤੁਹਾਡੇ ਆਪਣੇ ਕਿਸਾਨ ਮੇਲੇ ਦੇ ਵਿੱਚ ਖਾਸ ਡਿਸਕਾਊਂਟ ਲੈ ਕੇ
ਤੇ ਇਹਦੇ ਬਾਰੇ ਦੱਸੋ ਕੋਈ ਜੀ ਆਪਾਂ ਨੂੰ, ਮੱਕੀ ਬੀਜਣ ਵਾਲੀ।
ਇਹ ਮੱਕੀ ਬੀਜਣ ਵਾਲੀ ਮਸ਼ੀਨ ਆ, ਇਹ ਵੀ ਮੇਲੇ ਦੇ ਅੱਜ ਇਹਦਾ ਰੇਟ ਜਿਹੜਾ 5,60,000 ਆ, ਵੈਸੇ 5,90,000 ਰੇਟ ਆ।
ਆਇਆ ਜੀ, ਖਾਸ ਛੂਟ ਲੈ ਕੇ ਆਇਆ ਹੈ ਆਪਣੇ ਇੰਪਲੀਮੈਂਟਸ ਦੇ ਉੱਪਰ, ਜੋ ਕਿ ਤੁਹਾਨੂੰ ਮਿਲਣਗੇ ਸਿਰਫ ਇਸੇ ਕਿਸਾਨ ਮੇਲੇ ਦੇ ਵਿੱਚ ਖਾਸ ਤੋਹਫੇ ਦੇ ਲਈ।
90,000।
ਹਾਂਜੀ, ਇਸੇ ਤਰ੍ਹਾਂ ਸਪਰੇਅ ਪੰਪ ਆ, ਇੱਥੇ ਵੀ ਸਬਸਿਡੀ ਆਈ ਹੋਈ ਆ।
ਸੋ ਉਹਨਾਂ ਸੁਵਿਧਾਵਾਂ ਦਾ ਫਾਇਦਾ ਚੁੱਕਣ ਲਈ ਜਲਦ ਤੋਂ ਜਲਦ ਸ਼ਕਤੀਮਾਨ ਦੇ ਸਟਾਲ ਤੇ ਪਹੁੰਚੋ।
ਠੀਕ ਆ ਜੀ। ਇਹ ਤੇ ਕਿੰਨੀ ਹੈ ਜੀ? ਇਹ ਆਪਾਂ ਇਹ ਤੇ ਬਾਗਬਾਨੀ ਵਾਲੀ ਭਰਾਂਗੇ ਕਿ ਦੂਸਰੀ
ਕੱਲ੍ਹ ਵੀ ਅਸੀਂ ਬਹੁਤ ਸਾਰੀਆਂ ਮਜ਼ੇਦਾਰ ਖੇਡਾਂ ਵੀ ਇੱਥੇ ਖੇਡਾਂਗੇ,
ਇੱਥੇ ਬਾਗਬਾਨੀ
ਸਿੰਪਲ ਵੀ?
ਜਿਨ੍ਹਾਂ ਦੇ ਵਿੱਚ ਤੁਸੀਂ ਇਨਾਮ ਜਿੱਤ ਸਕਦੇ ਹੋ।
ਵਾਲੀ ਭਰਾਂਗੇ।
ਤੇ ਅਗਲੇ ਕੁਝ ਹੀ ਮਿੰਟਾਂ ਦੇ ਵਿੱਚ ਅਸੀਂ ਤੁਹਾਡੇ ਲਈ ਹੋਰ ਖੇਡ ਖੇਡਣ ਜਾ ਰਹੇ ਹਾਂ।
ਇੱਕ ਮੈਂ ਹੋਰ ਤੁਹਾਡੇ ਧਿਆਨ 'ਚ ਲਿਆਵਾਂ, ਸਾਡੇ ਕੋਲ ਇੱਕ ਬਹੁਤ ਵਧੀਆ ਸਕੀਮ ਹੋਰ ਆਈ ਆ।
ਉਹਦੇ ਵੀ ਤੁਸੀਂ ਇਨਾਮ ਜਿੱਤ ਸਕਦੇ ਹੋ।
ਜੇ ਤੁਸੀਂ 4 ਮਸ਼ੀਨਾਂ ਇਕੱਠੀਆਂ ਲੈਂਦੇ ਆ,
ਉਸ ਤੋਂ ਇਲਾਵਾ ਬਹੁਤ ਸਾਰੇ ਡਿਸਕਾਊਂਟ,
ਹਾਂਜੀ,
ਚਾਹੇ ਉਹ ਰੂਟਾਵੇਟਰ ਆ, ਮਲਚਰ ਆ, ਪਲਾਉ ਆ, ਕੋਈ ਵੀ ਆਈਟਮ ਆ, ਤੇ
ਆਫਰ, ਸਬਸਿਡੀ ਵੀ ਅਪਲਾਈ ਕਰ ਸਕਦੇ ਹੋ ਤੁਸੀਂ ਆਪਣੇ ਸ਼ਕਤੀਮਾਨ ਦੇ ਸਟਾਲ ਦੇ
ਠੀਕ ਆ ਜੀ,
35% ਸਬਸਿਡੀ ਮਿਲੂਗੀ
ਉੱਪਰ।
ਠੀਕ ਆ ਜੀ।
ਤੇ ਨਾਲ ਹੀ ਨਾਲ ਹੋਰ ਵੀ ਬਹੁਤ ਸਾਰੀਆਂ
ਔਰ ਲੋਨ ਵੀ 6% ਚ ਹੋਊਗਾ।
ਇਹ ਕੰਪਨੀ ਵੱਲੋਂ ਸਕੀਮ ਆ ਜੀ?
ਸੌਗਾਤਾਂ।
ਕੰਪਨੀ ਵੱਲੋਂ ਨਹੀਂ, ਇਹ ਵੀ ਇੱਕ ਸੈਂਟਰ ਗਵਰਨਮੈਂਟ ਦੀ ਸਕੀਮ ਆ,
ਸ਼ਕਤੀਮਾਨ ਜੋ ਕਿ 1997 ਤੋਂ ਲੈ ਕੇ ਅੱਜ ਤੱਕ
ਠੀਕ ਹੈ ਜੀ,
ਉਹਦੇ ਵਿੱਚ ਜਿਹੜਾ ਇਹ ਤੁਹਾਨੂੰ ਮਿਲੂਗਾ।
ਤੁਹਾਡੇ ਲਈ ਬਿਜਾਈ ਤੋਂ ਲੈ ਕੇ ਕਟਾਈ ਤੱਕ ਹਰ ਤਰ੍ਹਾਂ ਦੇ ਇੰਪਲੀਮੈਂਟ ਬਣਾਉਂਦਾ ਆ ਰਿਹਾ ਹੈ।
ਉਹਨੂੰ ਮਾੜਾ ਜਿਹਾ ਬੰਦ ਕਰ ਦੀ।
ਠੀਕ ਹੈ ਸਰ।
ਸਭ ਤੋਂ ਜ਼ਿਆਦਾ ਰੋਟਾਵੇਟਰ ਬਣਾਉਣ ਵਾਲੀ ਕੰਪਨੀ ਸ਼ਕਤੀਮਾਨ ਤੁਹਾਡੇ ਆਪਣੇ ਕਿਸਾਨ ਮੇਲੇ ਦੇ ਵਿੱਚ ਆਈ ਹੈ
ਉਹ ਹੈਗਾ। ਇੱਕ ਆ ਨਵੀਂ ਮਸ਼ੀਨ ਇੱਧਰ ਤੁਹਾਨੂੰ ਦਿਖਾਉਂਦੇ ਆ,
ਇਹ ਕੀ ਚੀਜ਼ ਆ ਜੀ?
ਤੁਹਾਡੇ ਲਈ ਬਹੁਤ ਸਾਰੀਆਂ ਸੌਗਾਤਾਂ ਲੈ ਕੇ।
ਇਹ ਪਾਵਰ ਹੈਰੋ ਆ।
Mulcher, plough, baler, rake, super seeder, silage baler ਔਰ
power ਹੈਰੋ ਆ ਜਿਹੜੀ ਜ਼ਮੀਨ ਨੂੰ ਇੱਕੇ ਵਾਰੀ ਵਾਹ ਕੇ ਤਿਆਰ ਕਰ ਦਿੰਦੀ ਆ।
ਠੀਕ ਹੈ ਜੀ।
ਸਿੰਗਲ ਆਪਰੇਸ਼ਨ ਦੇ ਵਿੱਚ ਹੀ ਵਾਹ ਕੇ ਖੇਤ ਨੂੰ ਤਿਆਰ ਕਰ ਦਿੰਦੀ ਆ।
ਪ੍ਰੋਟੈਕਟਰ 600 ਸਪਰੇ ਮਸ਼ੀਨ ਤੇ ਤੁਸੀਂ
ਅੱਛਾ ਜੀ,
ਜਿਹੜੇ ਫਾਰਮਰ ਆਲੂ ਲਾ ਰਹੇ ਆ, ਆਲੂਆਂ ਵਾਸਤੇ ਬਹੁਤ ਵਧੀਆ ਮਸ਼ੀਨ ਆ।
ਸਬਸਿਡੀ ਅਪਲਾਈ ਕਰ ਸਕਦੇ ਹੋ ਸ਼ਕਤੀਮਾਨ ਦੇ ਸਟਾਲ ਦੇ ਉੱਪਰ।
ਠੀਕ ਹੈ।
ਆਲੂ ਲਾਉਂਦੇ ਆ, ਬੇਲਰ ਚਲਾਓ, ਬੇਲਰ ਤੋਂ ਬਾਅਦ ਸਿੰਗਲ ਆਪਰੇਸ਼ਨ 'ਚ ਖੇਤ
ਨਾਲ ਹੀ ਨਾਲ ਖਾਸ ਛੋਟ ਵੀ ਮਿਲੇਗੀ ਤੁਹਾਨੂੰ ਅੱਜ ਹੀ ਆਪਣਾ
ਇਹ
ਤਿਆਰ ਹੋ ਜਾਂਦਾ।
ਇੰਪਲੀਮੈਂਟ ਬੁੱਕ ਕਰਾਉਣ ਦੇ
ਕਿੰਨੇ ਹਾਰਸ ਪਾਵਰ ਟਰੈਕਟਰ ਚਲਾਊਗਾ ਜੀ?
ਇਹਨੂੰ 7 ਫੁੱਟ ਨੂੰ ਜਿਹੜਾ ਵਾ 65 ਹਾਰਸ ਪਾਵਰ ਟਰੈਕਟਰ ਚੱਲਦਾ,
ਉੱਤੇ। ਔਰ ਬਹੁਤ ਸਾਰੇ ਇਨਾਮ ਵੀ ਤੁਹਾਡੇ ਲਈ ਲੈ ਕੇ ਆਏ ਆ।
65 ਹਾਰਸ ਪਾਵਰ, 7 ਫੁੱਟ ਨੂੰ।
7 ਫੁੱਟ।
ਉਹ ਇਨਾਮ ਜਿੱਤਣ ਲਈ ਤੁਹਾਨੂੰ ਛੋਟੀ ਜਿਹੀ ਖੇਡ ਸਾਡੇ ਨਾਲ ਖੇਡਣੀ ਹੋਏਗੀ
ਬਹੁਤ ਵਧੀਆ ਮਸ਼ੀਨ ਆ।
ਠੀਕ ਹੈ ਜੀ। ਇਹ ਪਲੋ ਕਰਨ ਤੋਂ ਬਾਅਦ ਦੇ ਵਿੱਚ ਇਹਨੂੰ?
ਤੇ ਜਲਦ ਤੋਂ ਜਲਦ ਪਹੁੰਚੋ ਸ਼ਕਤੀਮਾਨ ਦੇ ਸਟਾਲ ਤੇ।
ਪਲੋ ਕਰਨ ਦੀ ਲੋੜ ਹੀ ਨਹੀਂ, ਇਹਨੂੰ ਤਹਿ ਤੋੜ ਮਾਰੋ,
ਬਹੁਤ ਸਾਰੇ ਡਿਸਕਾਊਂਟ, ਬਹੁਤ
ਅੱਛਾ ਜੀ,
ਇੱਕ ਪਾਸ ਡਿਸਕਾਂ ਨਾਲ ਮਾਰ ਕੇ ਇਹਨੂੰ ਚਲਾ ਦਿਓ, ਖੇਤ ਰੈਡੀ।
ਸਾਰੇ ਆਫਰ, ਬਹੁਤ ਸਾਰੀਆਂ ਸੁਵਿਧਾਵਾਂ ਲੈ ਕੇ ਤੁਹਾਡੇ ਲਈ ਤੁਹਾਡਾ ਆਪਣਾ ਸ਼ਕਤੀਮਾਨ
ਠੀਕ ਹੈ ਜੀ। ਬਹੁਤ
ਬਹੁਤ ਵਧੀਆ ਰਿਹਾ।
ਇੱਥੇ ਪਹੁੰਚਿਆ ਹੈ।
ਸੌਖਾ ਕੰਮ ਆ, ਨਹੀਂ ਤੇ ਪਲੋਆਂ ਦੇ ਉੱਤੇ ਬਹੁਤ ਜ਼ਿਆਦਾ ਖੇਚਲ ਕਰਨੀ ਪੈਂਦੀ।
74 ਏਕੜ ਦੇ ਵਿੱਚ ਜੋ ਜਿਨ੍ਹਾਂ ਦਾ ਪਲਾਂਟ ਹੈ, ਜੋ ਕਿ ਮੈਨੂਫੈਕਚਰਿੰਗ ਕਰਦੇ ਨੇ ਆਪਣੇ ਇੰਪਲੀਮੈਂਟਸ ਦੀ।
ਖੇਚਲ ਕਰਨੀ ਪੈਂਦੀ ਆ, ਇਹ ਇੱਕ ਪੂਰਾ ਸੁਧਰਿਆ ਬਹੁਤ।
ਤੇ ਨਾਲ ਹੀ ਨਾਲ
ਇਹਦੀ ਕੀਮਤ ਕਿੰਨੀ ਆ ਜੀ ਮਾਰਕੀਟ ਦੇ?
ਇਹਦੀ ਕੀਮਤ ਜਿਹੜੀ ਆ 2,20,000 ਆ, ਮੇਲੇ ਤੇ ਡਿਸਕਾਊਂਟ ਆ 10,000, 2,10,000 ਦੀ।
104 ਦੇਸ਼ਾਂ ਦੇ ਵਿੱਚ ਇੰਪਲੀਮੈਂਟ ਐਕਸਪੋਰਟ ਕੀਤੇ ਜਾਂਦੇ ਨੇ। ਸਭ ਤੋਂ ਜ਼ਿਆਦਾ ਰੋਟਾਵੇਟਰ
ਠੀਕ ਹੈ,
ਹੋਰ ਇਹਨਾਂ ਸਾਰੀਆਂ ਮਸ਼ੀਨਾਂ ਤੇ ਜਿਹੜੀ ਮਰਜ਼ੀ ਲੈ ਲਓ, 35% ਸਬਸਿਡੀ ਕਰਾ ਦਿਆਂਗੇ ਅਸੀਂ।
ਸ਼ਕਤੀਮਾਨ ਦੁਆਰਾ ਬਣਾਏ ਜਾਂਦੇ ਨੇ। ਤੇ ਇਸ ਤੋਂ ਇਲਾਵਾ
ਠੀਕ ਹੈ ਜੀ।
ਚਾਰ ਚੀਜ਼ਾਂ ਲੈਣੀਆਂ ਹੋਣਗੀਆਂ, ਬੈਂਕ ਲੋਨ ਹੋਊਗਾ ਔਰ ਸਬਸਿਡੀ ਵੀ ਤੁਹਾਨੂੰ ਮਿਲੂਗੀ।
ਬਿਜਾਈ ਤੋਂ ਲੈ ਕੇ ਕਟਾਈ ਤੱਕ ਹਰ ਤਰ੍ਹਾਂ ਦਾ ਇੰਪਲੀਮੈਂਟ ਤੁਹਾਨੂੰ ਸ਼ਕਤੀਮਾਨ ਬਣਾ ਕੇ ਦਿੰਦਾ ਹੈ, ਤਾਂ ਕਿ ਸਾਡੇ ਕਿਸਾਨ ਵੀਰਾਂ ਦੀ ਕਿਸਾਨੀ ਹੋਰ ਕਿਫਾਇਤੀ ਹੋ ਸਕੇ।
ਇਹ ਕਿਸਾਨ ਵੀਰੋ, ਜਿਹੜਾ ਇਹ ਆਪਾਂ ਸ਼ਕਤੀਮਾਨ ਦੇ ਇੰਪਲੀਮੈਂਟ ਆਪਾਂ ਵੀ ਚਲਾਉਂਦੇ ਆ, ਤੇ ਗਾਂਹ ਜਿਹੜਾ ਜਿਹੜਾ ਇਹ ਬੰਦਾ ਚਲਾਉਂਦਾ ਵਾ ਉਹ ਇਹਨਾਂ ਇੰਪਲੀਮੈਂਟਾਂ ਦੀ ਤਾਰੀਫ ਹੀ ਕਰਦਾ ਵਾ।
ਤੁਹਾਡਾ ਆਪਣਾ ਸ਼ਕਤੀਮਾਨ।
ਤੇ ਨਾਲੇ ਇਹਨਾਂ ਦਾ ਇੱਕ ਤੁਹਾਨੂੰ ਸਾਰਿਆਂ ਨੂੰ ਵਧੀਆ ਬੈਨੀਫਿਟ ਇਹ ਆ ਵੀ ਆਪਣੇ ਤਿਆਰ ਹੁੰਦੇ ਇੱਥੇ ਇੰਡੀਆ ਦੇ ਵਿੱਚ, ਤੇ ਕੋਈ ਵੀ ਸਪੇਅਰ ਪਾਰਟ ਆਪਾਂ ਨੂੰ ਚਾਹੀਦਾ ਹੋਵੇ ਦਾ ਤੇ ਸਾਰਾ ਆਪਾਂ ਨੂੰ ਸਪੇਅਰ ਪਾਰਟ ਮਿਲ ਜਾਂਦਾ ਵਾ।
ਸੋ ਹੁਣ ਵੀ ਜਲਦ ਤੋਂ ਜਲਦ ਪਹੁੰਚੋ ਸ਼ਕਤੀਮਾਨ ਦੇ ਸਟਾਲ ਤੇ। ਇਹਨਾਂ ਆਫਰਸ ਦਾ, ਸੁਵਿਧਾਵਾਂ ਦਾ ਫਾਇਦਾ ਚੁੱਕਣ ਦੇ ਲਈ ਤੁਹਾਡੇ ਆਪਣੇ ਸ਼ਕਤੀਮਾਨ ਦੇ ਸਟਾਲ ਤੇ ਬਹੁਤ ਹੀ ਵਧੀਆ ਡਿਸਕਾਊਂਟ ਦਿੱਤੇ ਜਾ ਰਹੇ ਨੇ ਸਿਰਫ ਕਿਸਾਨ ਮੇਲੇ ਦੇ ਵਿੱਚ ਪਹੁੰਚੇ ਹੋਏ ਕਿਸਾਨ ਵੀਰਾਂ ਦੇ ਲਈ।
ਇਹ ਆਪਣੇ ਸੁਲਤਾਨਪੁਰ ਦੇ ਡੀਲਰ ਆ ਜੋਗਾ ਭਾਜੀ, ਇਹਨਾਂ ਦਾ ਵੀ ਆਪਣਾ ਪ੍ਰੇਮ ਹੈ। ਕੋਈ ਵੀ ਮਸ਼ੀਨਰੀ ਦੇ ਨਾਲ ਰਿਲੇਟਡ ਆਪਾਂ ਕੋਈ ਵੀ ਸਮਾਨ ਲੈਣਾ ਹੋਵੇ ਤੇ ਇਹਨਾਂ ਦੀ ਸ਼ਾਪ ਸੁਲਤਾਨਪੁਰ ਲੋਧੀ ਆਪਾਂ ਨੂੰ ਹਰ ਇੱਕ ਸਮਾਨ ਮਿਲ ਜਾਂਦਾ।
ਤੇ ਨਾਲ ਹੀ ਹੋਰ ਵੀ ਇਨਾਮ ਅਸੀਂ ਵੰਡ ਰਹੇ ਹਾਂ, ਤੇ ਉਹਦੇ ਲਈ ਤੁਹਾਨੂੰ ਆਉਣਾ ਪਵੇਗਾ ਸ਼ਕਤੀਮਾਨ ਦੇ ਸਟਾਲ ਦੇ ਉੱਪਰ।
ਤੇ ਸਭ ਤੋਂ ਵਧੀਆ ਗੱਲ ਵੀ ਇਹਨਾਂ ਦੀ ਸਰਵਿਸ ਬਹੁਤ ਵਧੀਆ ਵਾ।
ਹੋਰ ਜਾਣਕਾਰੀ ਲਈ ਇੱਥੇ ਪਹੁੰਚੋ।
ਜੇ ਆਪਾਂ ਕੋਈ ਵੀ ਆਪਣਾ ਪ੍ਰੋਡਕਟ ਚੱਲਦਾ ਖੱਤੇ ਦੇ ਵਿੱਚ ਕੋਈ ਦਿੱਕਤ ਆਉਂਦੀ ਆ ਤੇ ਇਹ ਭਾਜੀ ਉਹਨਾਂ ਨੇ ਇੱਕ ਵੈਨ ਰੱਖੀ ਆ, ਸਰਵਿਸ ਵੈਨ, ਉਹ ਖੱਤੇ ਦੇ ਵਿੱਚ ਜਾ ਕੇ ਵੀ ਆਪਾਂ ਨੂੰ ਜਿਹੜੀ ਆ ਸਰਵਿਸ ਪ੍ਰੋਵਾਈਡ ਕਰਾਉਂਦੇ ਆ।
ਸਬਸਿਡੀ ਵੀ ਅਪਲਾਈ ਕੀਤੀ ਜਾ ਰਹੀ ਹੈ, ਇੱਥੇ ਹੀ ਤੁਸੀਂ ਆਪਣੀ ਸਬਸਿਡੀ ਭਰ ਸਕਦੇ ਹੋ। ਅਤੇ ਹੋਰ ਬਹੁਤ ਸਾਰੇ ਆਫਰ, ਬਹੁਤ ਸਾਰੀਆਂ ਸੁਵਿਧਾਵਾਂ, ਨਵੀਆਂ ਨਵੀਆਂ ਤਕਨੀਕਾਂ, ਨਵੀਂ ਨਵੀਆਂ ਬਹੁਤ ਸਾਰੇ ਇੰਪਲੀਮੈਂਟ ਤੁਹਾਡੇ ਲਈ ਲਿਆਏ ਜਾ ਰਹੇ ਨੇ।
ਬਹੁਤ ਵਧੀਆ ਇਨਸਾਨ, ਇਹਨਾਂ ਨਾਲ ਮਿਲ ਕੇ ਬਹੁਤ ਵਧੀਆ। ਧੰਨਵਾਦ ਵੀਰ ਜੀ, ਬਹੁਤ ਬਹੁਤ ਧੰਨਵਾਦ।
ਪ੍ਰੋਟੈਕਟਰ 600 ਜੋ ਕਿ ਸ਼ਕਤੀਮਾਨ ਪਹਿਲਾਂ ਸਿਰਫ ਕੰਪਨੀਆਂ ਨੂੰ ਦਿੰਦਾ ਸੀ, ਹੁਣ ਸਿੱਧੇ ਤੌਰ ਤੇ ਕਿਸਾਨ ਵੀਰਾਂ ਨੂੰ ਦੇ ਰਿਹਾ ਹੈ।
ਹੋਰ ਸੁਣਾਓ ਜੀ, ਠੀਕ ਠਾਕ?
ਤਾਂ ਉਹ ਵੀ ਤੁਸੀਂ ਡਾਇਰੈਕਟ ਹੁਣ।
ਰਣਜੋਤ ਭਾਜੀ ਆਂਦੇ ਮੇਰੀ ਸੋਹਣੀ ਆਉਂਦੀ ਹੁਣ ਆਵੇ ਟੈਫ ਤੇ ਉੱਤੇ ਬਹਾ ਕੇ ਤੇ ਬਹਿ ਜਾ, ਫੋਟੋ ਖਿੱਚਦਾ ਤੇਰੀ ਵਿੱਚ ਵੀਡੀਓ ਦੇ। ਟੈਫ ਚਲਾ ਕੇ ਵੇਖਣ ਲੱਗੇ ਭਾਜੀ ਹੁਣੀ।
ਮੈਸੀ ਫਰਗੂਸਨ। ਠੀਕ ਆ, ਵਧੀਆ ਚੱਲਦਾ। ਬ੍ਰੇਕ ਬਰੂਕ ਤੇ ਘੁਮਾ ਲਾ ਇੱਕ ਵਾਰ, ਉੱਤੇ ਨਾ ਚਾੜ੍ਹ ਦੀਂ ਕਿਸੇ ਦੇ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਪਣੇ ਸੰਧੂ ਫਾਰਮ YouTube channel ਨੂੰ ਪਿਆਰ ਦੇਣ ਵਾਲੇ ਦਰਸ਼ਕ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਅੱਜ ਆਪਾਂ ਲੁਧਿਆਣਾ ਯੂਨੀਵਰਸਿਟੀ ਦੇ ਵਿੱਚ ਪਹੁੰਚੇ ਹਾਂ, ਜੋ ਤੁਹਾਡੇ ਨਾਲ ਆਪਾਂ ਵੱਖ-ਵੱਖ ਤਰ੍ਹਾਂ ਦੀਆਂ ਮਸ਼ੀਨਰੀਆਂ ਬਾਰੇ ਤੁਹਾਨੂੰ ਇਹ ਬਲੌਗ ਰਾਹੀਂ ਦਿਖਾਵਾਂਗੇ। ਹੁਣ ਆਪਾਂ ਇਸ ਟਾਈਮ ਆਪਣੇ ਸੁਲਤਾਨਪੁਰ ਲੋਧੀ ਥਿੰਦ ਮਸ਼ੀਨਰੀ ਵਾਲੇ ਵੀਰ, ਉਹਨਾਂ ਨਾਲ ਤੁਹਾਨੂੰ ਮਿਲਾਵਾਂਗੇ ਤੇ ਉਹ ਆਪਾਂ ਨੂੰ ਇਸ ਕੰਪਨੀ ਬਾਰੇ ਸਾਰੀ ਡਿਟੇਲ ਦੇਣਗੇ ਤੇ ਜੋ ਜੋ ਆਪਾਂ ਨੂੰ ਸਬਸਿਡੀਆਂ ਤੇ ਜੋ ਜੋ ਵੀ ਆਪਣੇ ਇਹ ਮਸ਼ੀਨਰੀ ਵਿੱਚ ਆਪਣੇ ਕਿਸਾਨ ਵੀਰਾਂ ਨੂੰ ਫਾਇਦੇ ਆ ਤੇ ਉਹ ਸਾਰੇ ਦੱਸਣਗੇ। ਸਭ ਤੋਂ ਪਹਿਲਾਂ ਭਾਜੀ ਆਪਣੇ
ਦੇਖਣ ਵਾਲਿਆਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਲਗਾਤਾਰ ਦੋ ਮਸ਼ੀਨਾਂ ਦੀ ਜ਼ਰੂਰਤ ਹੁੰਦੀ ਆ, ਉਹ ਦੋਨੋਂ ਆਪਣੇ ਕੋਲ ਖੜੀਆਂ ਆ।
ਹਾਂਜੀ,
ਲਗਭਗ ਇਹ ਮਸ਼ੀਨ ਕੰਪਨੀ ਵੱਲੋਂ 5.25 ਲੱਖ ਰੁਪਏ ਦਾ ਰੇਟ ਆ ਤੇ ਸਰਕਾਰ ਵੱਲੋਂ 4 ਲੱਖ ਸਬਸਿਡੀ ਦੇ ਉੱਤੇ ਦਿੱਤੀ ਗਈ ਆ। ਬਹੁਤ ਵੱਡੀ ਸਬਸਿਡੀ ਆ।
ਇਹਦਾ ਕੀ ਕੰਮ ਤੇ ਉਹਦਾ ਕੀ?
ਇਹ ਲਗਭਗ 3,75,000 ਦੀ ਮਸ਼ੀਨ ਆ ਤੇ ਲਗਭਗ ਇਹਦੇ ਉੱਤੇ 2.5 ਲੱਖ ਦੇ ਆਸ-ਪਾਸ ਸਬਸਿਡੀ ਸਿੱਧੂ ਵਿੱਚ ਹੈਗੀ ਆ।
ਠੀਕ ਹੈ ਜੀ। ਇਹ ਚਾਰੇ ਦੀ ਕਟਾਈ ਕਰਦੀ ਆ?
ਜਾਂ ਇਹਦੀ ਕਟਾਈ ਕਰੂਗੀ। ਅੱਜ ਕੱਲ ਖਾਸ ਕਰਕੇ ਆਲੂ ਵਾਲੇ ਜ਼ਿਮੀਂਦਾਰਾਂ ਲਈ ਜਿਹੜੀ ਲੋੜ ਆ, ਝੋਨਾ ਵੱਢਣਾ ਹੁੰਦਾ ਤੇ ਵੱਢ ਕੇ ਝਾੜਨਾ ਹੁੰਦਾ, ਉੱਥੇ ਦੋਨੋਂ ਮਸ਼ੀਨਾਂ ਹੀ ਕੰਮ ਆਉਂਦੀਆਂ।
ਹਾਂਜੀ ਹਾਂਜੀ, ਠੀਕ ਹੈ ਜੀ। ਜਿਹੜੀ
ਹਾਂ, ਇਹ ਦੋਨੋਂ ਮਸ਼ੀਨਾਂ ਹੀ ਕੰਮ ਆਉਂਦੀਆਂ ਆ।
ਇਹ ਕੱਟ ਕੇ ਦੇ ਵਿੱਚ ਢੇਰੀ ਲਾਈ ਜਾਂਦੀਆਂ ਜੀ।
ਤੇ ਢੇਰੀ ਲਾ ਕੇ ਪੂਲਾ ਬੰਨ ਦਿੰਦੇ ਆ।
ਅੱਛਾ, ਪੂਲਾ ਵੀ ਬੰਨ ਦਿੰਦੀਆਂ।
ਹਾਂ, ਪੂਲਾ ਬੰਨ, ਠੀਕ ਹੈ।
ਕਿੱਡਾ ਵਧੀਆ ਕੰਮ ਸੌਖਾ ਹੋ ਗਿਆ ਮੁੜ ਕੇ ਝਾੜਨ ਦਾ।
ਹਾਂ, ਪੂਲਾ ਬੰਨ ਦਿੰਦੀ ਆ। ਤੇ ਇੱਕ ਉੱਧਰ ਮਸ਼ੀਨ ਖੜੀ ਆ ਜਿਹੜੀ ਲਗਭਗ
ਹਾਂ, ਬੋਲੀ ਜਾਓ ਤੁਸੀਂ।
1,70,000 ਦੇ ਲਗਭਗ ਮਸ਼ੀਨ ਆ ਤੇ ਜਿਹਦੇ ਉੱਤੇ 1,40,000 ਦੇ ਆਸ-ਪਾਸ ਸਬਸਿਡੀ ਵੀ ਹੈਗੀ ਆ।
ਹਾਂਜੀ, ਠੀਕ ਹੈ ਜੀ।
ਠੀਕ ਆ, ਪੋਰਟਲ ਦੇ ਉੱਤੇ ਸ਼ੋਅ ਹੁੰਦੀ ਆ।
ਇਹ ਕਦੇ ਕਿਹੜੇ ਕੰਮ ਤੇ ਭਾਜੀ ਅੱਜ ਕੱਲ ਲੋਕ ਤੇ ਪੱਠੇ ਵੱਢਣ ਦੇ ਕੰਮ ਜਿਹੜੀਆਂ ਸਟਾਲਾ ਜਾਂ ਚਰੀ ਚੁਰੀ ਵੱਢਣ ਨੂੰ, ਉਹ ਕਿਹੜੀ ਮਸ਼ੀਨ ਹੈ?
ਇਹ ਵੀ ਝੋਨਾ ਵੱਢਣ ਨੂੰ ਕੰਮ ਆਉਂਦੀ ਆ ਤੇ ਮੱਕੀ ਵੀ ਵੱਢੀ ਜਾ ਸਕਦੀ ਆ। ਉਹ ਵਾਹਨ ਨਾਲ ਮੱਕੀ ਇਹਨਾਂ ਵੱਢੀ ਜਾ ਸਕਦੀ ਆ। ਆਪਣੇ ਬੰਦੇ ਨਾਲੋਂ ਉੱਚੀ ਮੱਕੀ ਇਹਨਾਂ ਵੱਢ ਕੇ ਆਪਾਂ ਜਿਹੜੀ ਆ ਉਹ ਅਚਾਰ ਵਾਸਤੇ ਰੱਖ ਸਕਦੇ ਆ।
ਅੱਛਾ ਜੀ, ਵਧੀਆ। ਚਾਰ ਵਾਰ।
ਆਪਣੇ ਸੁਲਤਾਨਪੁਰ ਲੋਧੀ ਵਿੱਚ ਸ਼ਿਵਦਿਆਲ ਪਿੰਡ 'ਚ ਮਸ਼ੀਨ ਚੱਲਦੀ ਆ, ਆਪਾਂ ਦੇਖ ਸਕਦੇ ਆ।
ਠੀਕ ਹੈ ਜੀ।
ਮੈਂ ਕਿਹਾ ਤੁਸੀਂ ਮੂੰਗੀ ਵੀ ਵੱਢੀ ਸੀ ਇਹਨਾਂ ਆਹ ਮੂੰਗੀ ਭਾਜੀ ਨੇ ਵੱਢੀ ਨਹੀਂ, ਵੱਡੀ ਹਾਈਟ ਨੂੰ ਚੱਲਦੀ ਆ, ਛੋਟੇ ਨੂੰ ਚੱਲਦੀ ਆ।
ਹਾਂ, ਇਹਦੇ ਨਾਲ ਆ ਮੂੰਗੀ ਵੱਢੀ, ਮੈਂ ਤਾਂ ਤੁਹਾਨੂੰ ਪੁੱਛਿਆ ਸੀ ਵੀ ਸ਼ਾਇਦ ਵੱਡੀ ਹਾਈਟ ਵਾਲੀ ਚੀਜ਼ ਜਿਹੜੀ ਨਾ ਵੱਢੀਏ।
ਜਿੱਦਾਂ ਆਹ ਵਾਲਾ 2 ਟੱਕ ਵਾਲੀ ਮਸ਼ੀਨ ਆ, ਉਹ 3 ਟੱਕ ਜਾਏਗੀ, ਉਹਦੀ ਹਾਈਟ ਥੋੜੀ ਜਿਹੀ ਵੱਧ ਹੋਏਗੀ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਉਹ ਜਿਹੜੀ ਮਸ਼ੀਨ ਆ ਉਹ ਮੱਕੀ ਵੀ ਵੱਢੇਗੀ, ਵੱਢ ਕੇ ਸਾਈਡ ਤੇ ਲੰਮੀ ਪਾਈ ਜਾਏਗੀ।
ਅੱਛਾ ਜੀ,
ਮੈਂ ਤੁਹਾਨੂੰ ਵੀਡੀਓ ਭੇਜ ਦੂੰਗਾ, ਤੁਸੀਂ ਉਹ ਦੇਖ ਸਕਦੇ ਹੋ।
ਲੰਮੀ ਪਾਈ। ਠੀਕ ਹੈ ਜੀ। ਉਹ ਜੇ ਭਾਜੀ ਆਪਾਂ ਇਹ ਮਸ਼ੀਨ ਲੈ ਲਈਏ ਤੇ ਆਪਾਂ ਜੇ ਮੱਕੀ ਵਾਸਤੇ ਲਾਉਣਾ ਹੋਵੇ, ਉਹਦੇ ਗਾੜੀ ਕਟਰ ਲੱਗ ਜਾਂਦਾ ਕਿ ਉਹ ਅਲੱਗ ਤੇ ਮਸ਼ੀਨ ਲੈਣੀ ਪੈਂਦੀ?
ਇਹ ਮੱਕੀ ਵਾਸਤੇ ਇਹ ਮਸ਼ੀਨ ਕੰਮ ਕਰੇਗੀ।
ਠੀਕ ਹੈ ਜੀ।
ਜਿਹੜਾ ਕਟਰ ਚੇਂਜ ਆ ਉਹ ਉਹਨਾਂ ਮਸ਼ੀਨਾਂ 'ਚ ਚੇਂਜ ਆ। ਤੁਸੀਂ ਅਲੱਗ-ਅਲੱਗ ਕਟਰ ਲਾ ਸਕਦੇ ਹੋ, ਅਲੱਗ-ਅਲੱਗ ਫਸਲ ਦੇ ਹਿਸਾਬ ਨਾਲ ਉਹਨੂੰ ਐਡਜਸਟਮੈਂਟ ਕਰ ਸਕਦੇ ਹੋ।
ਉਹਨਾਂ ਮਸ਼ੀਨ। ਠੀਕ
ਸਟਾਲਾ ਵੱਢ ਸਕਦੇ ਹੋ, ਬਰਸੀਨ ਵੱਢ ਸਕਦੇ ਹੋ।
ਠੀਕ ਹੈ ਜੀ। ਉਹ ਕਿਹੜੀ ਮਸ਼ੀਨ ਹੈ ਜੀ?
ਠੀਕ ਹੈ ਜੀ।
ਇਹ ਲਾਨ ਮੂਵਰ ਆ, ਜ਼ਿਆਦਾਤਰ ਆਪਣੇ ਦੂਜੇ ਵਿੱਚ ਚੱਲਦਾ ਆ, ਘਾਹ ਘੂਹ ਕੱਟਣ ਨੂੰ ਚੱਲਦਾ ਆ।
ਠੀਕ ਹੈ ਜੀ।
ਪਲੱਸ ਪੱਠੇ ਵੱਢਣ ਦੇ ਕੰਮ ਇਹ ਵੀ ਮਸ਼ੀਨ ਹੁੰਦੀ ਆ।
ਜਿਹੜਾ ਬਰਸੀਨ ਜਿਹਨੂੰ ਆਪਾਂ ਸਟਾਲਾ ਆਖ ਦਿੰਦੇ।
ਹਾਂ, ਤਾਂ ਕੱਲ੍ਹ ਇਹਨੂੰ ਜੋ ਟਰੈਕਟਰ ਮੇਦਾ ਕਰਦਾ ਕਿ ਹੋਰ ਦੂਜੀਆਂ ਫਸਲਾਂ 'ਚ ਮਸ਼ੀਨ ਕੰਮ ਆਉਂਦੀ ਆ।
ਅੱਛਾ ਅੱਛਾ।
ਉਸ ਤੋਂ ਅੱਗੇ ਪਾਵਰ ਵੀਡਰ ਆ ਗਏ ਜੀ।
ਆਹੋ, ਇਹ ਆਪਣੇ ਜਿਹੜਾ ਛੋਟੀ ਬਾਗਬਾਨੀ ਵਾਸਤੇ ਇਹ ਰੂਟਾਵੀਟਰ ਕੰਮ।
ਬਾਗਬਾਨੀ ਵਾਸਤੇ ਆਮ ਹੀ ਘਰਾਂ ਦੇ ਵਿੱਚ ਛੋਟੇ ਕਿਆਰੀਆਂ ਬਣਾਈਆਂ ਹੁੰਦੀਆਂ, ਉਹ ਗੁੱਡਣ ਨੂੰ, ਥੋੜੇ ਥਾਂ ਗੁੱਡਣ ਨੂੰ, ਪੱਠੇ ਬੀਜਣ ਨੂੰ, ਪੰਜ ਮਰਲੇ ਵਾਢੇ, ਪੰਜ ਹੀ ਬੀਜ ਲਏ, ਠੀਕ ਆ।
ਇਹਦੀ ਕੀਮਤ ਦੱਸ ਦਿਓ।
ਤੇ ਇਹਦੀ ਕੀਮਤ ਜਿਹੜੀ ਹੈਗੀ ਆ ਉਹ 55,000 ਤੋਂ ਸ਼ੁਰੂ ਹੋ ਕੇ 2.5 ਲੱਖ ਤੱਕ ਮਸ਼ੀਨ ਕੰਪਨੀ ਕੋਲ ਹੈਗੀ ਆ।
ਤੇ ਸਬਸਿਡੀ ਹੈਗੀ ਇੱਥੇ?
ਸਬਸਿਡੀ ਇੱਥੇ ਹੈਗੀ ਆ 19,600 ਰੁਪਏ ਦੀ। ਅੱਜ ਬਾਗਬਾਨੀ ਚ ਉਹ ਮਹੀਨੇ ਵਿੱਚ ਮਿਲ ਜਾਂਦੀ ਹੈ, ਬਹੁਤਾ ਜ਼ਿਆਦਾ ਟਾਈਮ ਨਹੀਂ ਲੱਗਦਾ।
ਠੀਕ ਹੈ ਜੀ, ਮਿਲ ਕਿਸਾਨ।
ਇਹਦੇ ਵਿੱਚ ਹਰ ਤਰ੍ਹਾਂ ਦੀ ਛੋਟੀ ਤੋਂ ਲੈ ਕੇ ਵੱਡੀ ਤੱਕ ਹਰ ਤਰ੍ਹਾਂ ਦੀ ਮਸ਼ੀਨਾਂ ਅਗਲੀਆਂ 730 ਮਸ਼ੀਨ ਤੱਕ ਮਾਰਕੀਟ 'ਚ ਹੈਗੀ ਆ।
ਉਹ ਜਿਹੜਾ ਕਟਰ ਦਿਖਾਉਣ ਡਿਆ, ਉਹ ਕਿਹੜੀ ਚੀਜ਼ ਦਾ ਵੱਖਰਾ ਜੀ?
ਇਹ ਕਟਰ ਜਿਹੜਾ ਵਾ, ਇਹ ਅਟੈਚਮੈਂਟ ਲੱਗਦੀ ਆ 720 ਪਾਵਰ ਵੀਡਰ ਨੂੰ। ਉਹ ਗਾੜੀ ਪਾਵਰ ਵੀਡਰ ਖੜਾ ਆ।
ਠੀਕ ਹੈ ਜੀ। ਅੱਛਾ ਅੱਛਾ ਜੀ।
ਠੀਕ, ਉਹ ਪਾਵਰ ਵੀਡਰ ਦੀ ਅਟੈਚਮੈਂਟਾਂ ਹੈਗੀਆਂ, ਅਲੱਗ-ਅਲੱਗ ਤਰ੍ਹਾਂ ਦੀਆਂ ਅਟੈਚਮੈਂਟਾਂ। ਤੁਸੀਂ ਮਿੱਟੀ ਲਾਉਣੀ ਆ, ਪਾਵਰ ਵੀਡਰ ਨਾਲ ਮਿੱਟੀ ਲਾ ਸਕਦੇ ਹੋ। ਪੁੱਠੇ ਬੰਨੇ ਖੇਲ ਨੂੰ ਮਿੱਟੀ ਚਾੜਦੀ ਆ, ਜਿੱਦਾਂ ਆਹ ਅਟੈਚਮੈਂਟ ਪਾਵਰ ਵੀਡਰ ਨੂੰ ਲਾਤੀ, ਇਹਨੇ ਮਿੱਟੀ ਚਾੜੀ ਜਾਣੀ ਆ ਗੁੱਡੀ।
ਫਿਰ ਆਪਾਂ ਨੂੰ ਇਹ ਚੀਜ਼ ਲੈਣ ਦਾ ਫਾਇਦਾ, ਇਹਦੇ ਵਿੱਚ ਆਪਣੀ ਮਿੱਟੀ ਵੀ ਲੱਗ ਜਾਂਦੀ, ਕਟਾਈ ਵੀ ਹੋ ਜਾਂਦੀ ਤੇ ਗਡਾਈ ਵੀ ਹੋ ਜਾਂਦੀ।
ਹਾਂ, ਗਡਾਈ ਹੋ ਜਾਂਦੀ ਤੇ ਸੀਟ ਵੀ ਲੱਗ ਜਾਂਦੀ, ਤੁਸੀਂ ਬਹਿ ਕੇ ਵੀ ਜਾ ਸਕਦੇ ਹੋ।
ਠੀਕ ਹੈ ਜੀ। ਇਹ ਫਿਰ ਇਹਦਾ ਕਿਸਾਨ ਵੀਰਾਂ ਨੂੰ ਜ਼ਿਆਦਾ ਬੈਨੀਫਿਟ ਆ।
ਹਾਂ, ਜ਼ਿਆਦਾ ਬੈਨੀਫਿਟ ਥੋੜੀ।
ਇਹਦੀ ਕਿੰਨੀ ਹੈ ਜੀ ਕੀਮਤ?
ਕੀਮਤ ਇਹਦੀ ਵੱਧ ਆ, 2,04,000 ਰੁਪਈਆ ਇਕੱਲੀ ਮਸ਼ੀਨ ਦੀ ਕੀਮਤ ਆ।
ਠੀਕ ਹੈ ਜੀ।
ਉਸ ਤੋਂ ਅੱਗੇ ਤੁਸੀਂ ਜੋ ਵੀ ਅਟੈਚਮੈਂਟ ਲਓਗੇ, ਉਹਦੇ ਪੈਸੇ ਲੱਗਣਗੇ।
ਸਰ ਜੀ, ਆਪਾਂ ਇਹ ਵੱਖ-ਵੱਖ ਮਸ਼ੀਨਾਂ ਲਈਏ ਤੇ 2 ਲੱਖ ਤੋਂ ਜ਼ਿਆਦਾ ਬਣ ਜਾਣਾ ਤੇ ਆਪਾਂ ਨੂੰ ਇੱਕ ਲਾਈਨ 'ਚ ਫਾਇਦਾ ਵਾ ਜੀ।
ਹਾਂ, ਬਣ ਜਾਂਦਾ। ਹਾਂ, ਤੇ 50,000 ਰੁਪਈਆ ਜਿਹੜੀ ਆ ਉਹ ਤੇ ਸਬਸਿਡੀ ਵੀ ਆ ਬਾਗਬਾਨੀ ਬਾਗਬਾਨੀ ਬਾਗਬਾਨੀ।
50,000 ਰੁਪਿਆ ਸਬਸਿਡੀ ਬਾਗਬਾਨੀ ਵਾਲੀ। ਬਹੁਤ ਬਹੁਤ ਵੀਰੋ, ਕਿਸਾਨ ਵੀਰੋ, ਵੇਖੋ ਜੀ ਆਪਾਂ ਨੂੰ ਭਾਜੀ ਨੇ ਕਿੱਡੀ ਵਧੀਆ ਜਾਣਕਾਰੀ ਦਿੱਤੀ, ਕਿਉਂਕਿ ਅੱਜ ਕੱਲ ਆਪਾਂ ਜਦੋਂ ਘਰਾਂ ਦੇ ਵਿੱਚ ਆਮ ਬੂਟੇ ਲਾਉਨੇ ਆ ਜਾਂ ਛੋਟੀ ਖੇਤੀ ਕਰਦੇ ਆ, ਸਬਜ਼ੀ ਘਰਾਂ ਵਾਸਤੇ ਬੀਜਦੇ ਆ, ਤੇ ਆਪਾਂ ਨੂੰ ਗੁਡਾਈ ਵਾਸਤੇ ਲੇਬਰ ਲੱਭਣੀ ਪੈਂਦੀ ਆ ਜਾਂ ਕੁਝ ਵੀ ਆ। ਆ ਛੋਟੇ ਛੋਟੇ ਰੂਟਾਵੀਟਰ ਆ, ਮਿੱਟੀ ਲਾਉਣ ਵਾਲੀ ਆ, ਵੱਢਣ ਵਾਲੀ, ਇਹ ਬਹੁਤ ਵਧੀਆ ਮਸ਼ੀਨਾਂ। ਅੱਜ ਕੱਲ ਆਪਾਂ ਜੇ ਕੋਈ ਵੀ ਦਿਮਾਗ ਦੇ ਵਿੱਚ ਮਸ਼ੀਨਰੀ ਸੋਚ ਲਈਏ, ਉਹ ਬਣੀ ਪਈ ਆ, ਸਿਰਫ ਪੈਸੇ ਲਾਉਣ ਦੀ ਲੋੜ ਆ, ਜਿੱਦੀ ਮਰਜ਼ੀ ਖੇਤੀ ਕਰ ਲਈਏ। ਤੇ ਇਹ ਵੱਧ ਤੋਂ ਵੱਧ ਆਪਦੇ ਕੰਮਾਂ ਦੇ ਵਿੱਚ ਮਸ਼ੀਨਰੀ ਨੂੰ ਵਧਾਓ ਤਾਂ ਜੋ ਆਪਾਂ ਲੇਬਰਾਂ ਤੋਂ ਬਚ ਸਕੀਏ। ਇਹ ਭਾਜੀ ਹੋਣੀ ਆਪਣੇ ਸੁਲਤਾਨਪੁਰ ਲੋਧੀ ਤੋਂ, ਜਿਹੜੀ ਵੀ ਤੁਸੀਂ ਚੀਜ਼ ਆਖੋਗੇ, ਦਿਮਾਗ ਦੇ ਵਿੱਚ ਮਸ਼ੀਨਰੀ ਆਖੋਗੇ, ਇਹ ਤੁਹਾਨੂੰ ਕਿਤੋਂ ਮਰਜ਼ੀ ਪ੍ਰੋਵਾਈਡ ਕਰਵਾ ਕੇ ਦੇਣਗੇ, ਕਿਉਂਕਿ ਇਹ ਸਾਡੇ ਇਲਾਕੇ ਦੇ ਵੀ ਆ ਤੇ ਸਾਡਾ ਇਹਨਾਂ ਨਾਲ ਬਹੁਤ ਹੀ ਜ਼ਿਆਦਾ ਪ੍ਰੇਮ ਆ। ਇਹਨਾਂ ਨੇ ਸਾਨੂੰ ਆਪਾਂ ਮੈਂ ਨਾ 2 ਸਾਲ ਪਹਿਲਾਂ ਭਾਜੀ ਵੱਟਾਂ ਲਿੰਬਣ ਵਾਲੀ ਮਸ਼ੀਨ ਤੁਹਾਡੇ ਤੋਂ ਆਖਿਆ ਵੀ ਭਾਈ ਸਾਨੂੰ ਲੱਭ ਕੇ ਦਿਓ, ਇਹਨਾਂ ਭਾਈ ਜਿਹੜਾ ਸਾਨੂੰ ਉਹ ਪ੍ਰੋਵਾਈਡ ਕਰਵਾ ਕੇ ਦਿੱਤੀ।
ਹਾਂਜੀ,
ਹੁਣ ਭਾਵੇਂ ਸਾਰੀਆਂ ਕੰਪਨੀਆਂ ਬਣਵਾਈ ਜਾਂਦੀਆਂ, ਪਰ ਉਸ ਟਾਈਮ ਸਭ ਤੋਂ ਪਹਿਲੀ ਮਸ਼ੀਨ ਜਿਹੜੀ ਇਹਨਾਂ ਭਾਈ ਹੁਣਾਂ ਸਾਨੂੰ ਪ੍ਰੋਵਾਈਡ ਕਰਵਾ ਕੇ ਦਿੱਤੀ। ਬਹੁਤ ਬਹੁਤ ਭਾਈ ਤੁਹਾਡਾ ਧੰਨਵਾਦ ਜੀ ਇਸ ਚੈਨਲ ਤੇ ਦਰਸ਼ਕਾਂ ਨੂੰ ਦੱਸਣ ਬਾਰੇ।
ਬਹੁਤ ਬਹੁਤ ਧੰਨਵਾਦ ਜੀ।
ਇਦਾਂ ਦੀਆਂ ਵੀਡੀਓ ਬਣਾ ਕੇ ਆਪਾਂ ਚੈਨਲ ਦੇ ਉੱਤੇ ਪਾਉਂਦੇ ਰਹਿੰਦੇ ਆ, ਵੱਧ ਤੋਂ ਵੱਧ ਜੁੜਿਆ ਕਰੋ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਆਪਣੀ ਸਵਰਾਜ ਮਸ਼ੀਨ, ਇਹ ਵੀ ਬਹੁਤ ਸੋਹਣੀ ਬਣੀ ਆ ਤੇ ਇਹਦੇ ਗੇਅਰ ਗੂਰ ਵੀ ਵੱਖਰੇ ਆ। ਇਹ ਬਹੁਤ ਹੀ ਵਧੀਆ ਤਕਨੀਕ ਨਾਲ ਬਣੀ। ਹੁਣ ਗਾੜੀ ਆਪਾਂ ਸਾਰੇ ਤੁਹਾਨੂੰ ਜਿੰਨੇ ਵੀ ਹੈਗੇ ਆ ਆਪਣੇ ਸਟਾਲ ਦਿਖਾਏ।
ਉਹ ਲਿਮਕਨ ਵਾਲਿਆਂ ਚਲੇ ਗਏ, ਆ ਜਾਓ।
ਸੋਨਾਲੀਕਾ, ਹਰ ਇੱਕ ਕੰਪਨੀ ਦਾ ਸਟਾਲ ਇੱਥੇ ਲੱਗਾ ਸੀ।
ਲਿਮਕਨ ਵਾਲੇ ਉਧਰ ਹੀ,
ਸੋਨਾਲੀਕਾ ਦੀ ਮਸ਼ੀਨ ਵੀ ਉਹਨਾਂ ਬਣਵਾਈ ਆ, ਜਗਤਜੀਤ ਵਾਲਿਆਂ ਨੇ ਵੀ ਕੰਬਾਈਨ ਬਣਾਈ।
ਉਹ ਵੀ ਲੱਭ ਲਈ। ਆ ਸਮਰਾਟ ਸੋਨਾਲੀਕਾ ਵਾਲਿਆਂ ਦੀ।
ਗੱਲ ਕਰਦੀ ਵੀ ਹਰ ਇੱਕ ਮਸ਼ੀਨਰੀ ਜਿਹੜੀ ਸੀ ਅੱਜ ਇੱਥੇ ਵੇਖਣ ਨੂੰ ਮਿਲੀ, ਬਹੁਤ ਹੀ ਵਧੀਆ ਮਜ਼ਾ ਆਇਆ ਇਹ ਵੇਖ ਕੇ ਕਿਸਾਨ ਮੇਲਾ ਤੇ ਵਧੀਆ ਹੋ ਗਿਆ। ਤੇ ਫਿਰ ਅਸੀਂ ਵੀਰ ਸੇਵਕ ਭਾਜੀ ਨੂੰ ਮਿਲੇ ਆਪਣੇ।
ਹੁਣ ਹਾਂ ਭੂੰਬ ਕੇ ਬਹਿ ਗਏ ਵੇ। ਹਾਂ, ਲੈਣਾ ਨੀ ਬੂਟਾ ਨਾ, ਬੂਟਾ ਲੈਣ ਚ ਲੱਗ ਲੈਨੇ ਆ। ਇੱਕ ਤੇ ਭੱਜ ਗਿਆ ਰਾਜਾ। ਤੂੰ ਉਹ ਦੂਜਾ ਲੈਣਾ ਕਿਹੜਾ ਨਿੰਬੂਆਂ ਦਾ ਹੀ? 12 ਮਾਸੀ ਨਿੰਬੂ ਚੁੱਕ ਹੁਣ ਉਧਰ। 12 ਮਾਸੀ ਨੂੰ ਓਏ, 12 ਮਾਸੀ ਨੂੰ ਥੱਲੇ 20 ਕਿਲੋ ਮਿੱਟੀ ਪਾਈ ਸਿਰ ਤੇ। ਬੱਲੇ ਬੱਲੇ, ਕਿੱਥੇ ਜਾਣਾ ਹੁਣ?
ਫਿਰ ਅਸੀਂ ਮਿਲੇ ਵੀਰ ਜੋਧਾਂ ਵਾਲੇ ਵੀਰ ਨੂੰ, ਮਿਲ ਕੇ ਉਹਨਾਂ ਨਾਲ ਫੋਟੋਆਂ ਕਰਾ ਕੇ ਬਹੁਤ ਵਧੀਆ ਲੱਗਾ। ਬਹੁਤ ਵਧੀਆ ਵੀਰ ਜੀ ਦਾ ਸੁਭਾਅ। ਮਿਲ ਕੇ ਫਿਰ ਅਸੀਂ ਹੁਣ ਤੁਰ ਪਏ ਪਿੰਡ ਵਾਲੀ ਸਾਈਡ ਨੂੰ।
ਇਹ ਮੇਲਾ ਹੁਣ ਚੱਲੇ ਪਿੰਡ ਨੂੰ। ਹਾਂ, ਕੀ ਕੀ ਲਿਆ ਆਪਾਂ?
ਵਾਧੂ ਵੇਖ
ਮੇਲਾ ਚੱਲਾ ਹੀ ਆ।
ਰਸਤੇ ਦੇ ਵਿੱਚ ਛਕਣ ਲੱਗੇ ਪ੍ਰਸ਼ਾਦਾ ਛਕ ਕੇ ਉੱਥੇ ਯੂਨੀਵਰਸਿਟੀ ਦੇ ਵਿੱਚ ਹੀ ਛਕਿਆ ਪ੍ਰਸ਼ਾਦਾ। ਉੱਥੇ ਜਾ ਕੇ ਰਸਤੇ ਦੇ ਵਿੱਚ ਢਾਬੇ ਤੇ ਪ੍ਰਸ਼ਾਦਾ ਛਕ ਕੇ ਫਿਰ ਪ੍ਰਸ਼ਾਦਾ ਖਾ ਕੇ ਢਿੱਡ ਖੁੱਲ੍ਹਾ ਰਸਤੇ ਵਿੱਚ ਥੋੜ੍ਹਾ ਬਹੁਤਾ ਖਾ ਕੇ ਫਿਰ ਗਾੜੀ ਫਿਰ ਬਣਾਈ ਵੀਡੀਓ ਵੀਡੀਓ ਗੱਡੀ 'ਚ ਤੇ ਆ ਵੀ ਜੋਧਾ ਵੀ ਨਰਵੈਲ ਬਲਰਾਜ ਸੁੱਤੇ ਤੇ ਸਾਰੇ ਅਸੀਂ ਆਪਣੇ ਪਿੰਡ ਵੱਲ।
ਮਨਜੋਤ ਦੀ ਝੋਟੀ ਲਾਉਣੀ ਪੈਣੀ ਜਾ ਕੇ।
ਹਾਂ, ਇਹ ਨਿੱਕੇ ਨਿੱਕੇ ਕਲਿੱਪ ਕਰੂ 10 ਮਿੰਟ ਚੱਲ ਗਏ ਮੇਲੇ ਤੇ, ਮਿੰਟ ਮਿੰਟ ਵਿੱਚ ਉਧਰ ਚੱਲ ਗਏ, ਉਧਰ ਉਧਰ ਚੱਲ ਗਏ।
ਆਹੀ ਗਏ। ਹਾਂ।